ਭਾਰਤੀ ਸੈਨਾ ਦਾ ਪਾਕਿਸਤਾਨ ਦੇ ਖਿਲਾਫ ਸਖਤ ਐਕਸ਼ਨ ਤੋਂ ਬਾਅਦ ਭਾਰਤੀ ਗ੍ਰਹਿ ਮੰਤਰਾਲੇ ਨੇ ਪਾਕਿਸਤਾਨ ਦੀ ਸੀਮਾ ਨਾਲ ਲੱਗਦੇ 10 ਕਿਲੋਮੀਟਰ ਤੱਕ ਦੇ ਇਲਾਕਿਆਂ ਨੂੰ ਖਾਲੀ ਕਰਨ ਦਾ ਆਦੇਸ਼ ਦੇ ਦਿੱਤਾ ਹੈ। ਅਸੀਂ ਇਸ ਵੇਲੇ ਖੜੇ ਹਾਂ ਜ਼ਿਲ੍ਹਾ ਪਠਾਨਕੋਟ ਦੇ ਇੱਕ ਪਿੰਡ ਵਿੱਚ, ਜਿੱਥੇ ਪਾਕਿਸਤਾਨ ਸੀਮਾ ਸਿਰਫ ਅੱਧਾ ਕਿਲੋਮੀਟਰ ਦੂਰ ਹੈ। ਤੁਸੀਂ ਦੇਖ ਰਹੇ ਹੋ ਕਿ ਮੇਰੇ ਨਾਲ ਇਸ ਵੇਲੇ ਪਿੰਡ ਵਾਸੀ ਮੌਜੂਦ ਨੇ। ਇਸ ਜਿਹੜਾ ਇਲਾਕਾ ਹੈ, ਇਹ ਇੱਕ ਦਰਿਆ ਪਾਰ ਹੋਣ ਤੋਂ ਬਾਅਦ, ਰਾਵੀ ਦਰਿਆ ਪਾਰ ਹੋਣ ਤੋਂ ਬਾਅਦ ਇਹ ਸੱਤ ਪਿੰਡਾਂ ਦਾ ਇੱਕ ਇਲਾਕਾ ਹੈ, ਇੱਕ ਮੰਡ ਆਪਾਂ ਕਹਿ ਸਕਦੇ ਹਾਂ। ਇਸ ਪਿੰਡ ਵਿੱਚ ਜਿੱਥਾਂ ਇਹ ਇੱਕ ਪਿੰਡ ਹੈ, ਇਸੇ ਤਰ੍ਹਾਂ ਜਿਹੜੇ ਬਾਕੀ ਸੱਤ ਪਿੰਡ ਨੇ, ਉਹਨਾਂ ਦੇ ਕਈ ਲੋਕ ਤਾਂ ਜਿਹੜੇ ਆਪਣੇ ਠਿਕਾਣੇ ਛੱਡ ਕੇ ਜਾ ਚੁੱਕੇ ਨੇ, ਪਰ ਇਹ ਲੋਕ ਜਿਹੜੇ ਨੇ, ਇਹ ਕਹਿ ਰਹੇ ਨੇ ਕਿ ਅਸੀਂ ਹੁਣ ਸਾਡੇ ਕੋਲ ਕੋਈ ਹੋਰ ਜਗ੍ਹਾ ਜਾਣ ਵਾਸਤੇ ਨਹੀਂ ਹੈ, ਅਸੀਂ ਕਿਤੇ ਹੋਰ ਜਾ ਨਹੀਂ ਸਕਦੇ। ਅਸੀਂ ਲੋਕਾਂ ਨਾਲ ਗੱਲ ਕਰਦੇ ਹਾਂ। ਤੁਹਾਨੂੰ ਕਦੋਂ ਪਤਾ ਲੱਗਿਆ ਸੀਗਾ ਕਿ ਇਹ ਜਿਹੜਾ ਇਲਾਕਾ ਹੈ, ਇਹਨੂੰ ਖਾਲੀ ਕਰਨਾ ਹੈ?
ਸਾਨੂੰ ਅੱਜ ਹੀ ਪਤਾ ਲੱਗਿਆ ਸੀ।
3 ਵਜੇ ਨਾਲ।
3 ਕੁ ਵਜੇ ਨਾਲ।
ਅੱਛਾ, ਤੇ ਤੁਸੀਂ ਹੁਣ ਆਪਣਾ ਇਲਾਕਾ ਛੱਡ ਰਹੇ ਹੋ ਫਿਰ?
नहीं, हम नहीं ਛੱਡ ਰਹੇ।
ਕਿਉਂ ਨਹੀਂ ਛੱਡ ਰਹੇ? ਪਾਕਿਸਤਾਨ ਬਾਰਡਰ ਬਿਲਕੁਲ ਕੋਲ ਹੈ ਤੁਹਾਡੇ।
हम जाए कैसे? ना हमारे पास कोई साधन, हम कैसे जाए?
ਤੁਹਾਨੂੰ ਵੀ ਨਹੀਂ ਲੱਗਦਾ, ਡਰ ਨਹੀਂ ਲੱਗ ਰਿਹਾ ਕਿ ਇਸ ਵੇਲੇ ਜੋ ਹਾਲਾਤ ਬਣਿਆ ਪਿਆ ਹੈ?
ਕਰੀਏ ਹੁਣ? ਡਰ ਤਾਂ ਲੱਗਦਾ, ਹੁਣ ਕਿਆ ਕਰੀਏ? ਉਧਰ ਦਾ ਨਦੀ ਹੈ, ਪਾਣੀ ਹੈ, ਕੋਈ ਸਾਧਨ ਨਹੀਂ ਹੈ, ਕੁਛ ਨਹੀਂ। ਬਾਰਡਰ 'ਤੇ ਖੜੇ ਆ, ਕਿਆ ਕਰੀਏ? ਜਾਨ ਤੇ ਮੁੱਠ 'ਚ ਹੀ ਹੈ।
ਸਾਡੇ ਨਾਲ ਪਿੰਡ ਦੇ ਸਰਪੰਚ ਵੀ ਮੌਜੂਦ ਨੇ। ਸਰਪੰਚ ਸਾਹਿਬ, ਲੋਕ ਕਹਿ ਰਹੇ ਨੇ ਕਿ ਕੋਈ ਸਾਧਨ ਨਹੀਂ ਹੈ, ਕਿੱਥੇ ਜਾਣ, ਕਿਸ ਤਰ੍ਹਾਂ ਕਰਨ? ਬਾਰਡਰ ਬਿਲਕੁਲ ਕੋਲ ਪੈ ਰਿਹਾ ਹੈ।
ਇੱਕ ਪਾਸੇ ਓਝਾ ਰਾਵੀ ਹੈ, ਇੱਕ ਪਾਸੇ ਬਾਰਡਰ ਹੈ। ਇਹ ਟਾਪੂ ਹੈ, ਕੋਈ ਸੱਤ ਪਿੰਡ ਹੈ ਇਸ ਟਾਪੂ ਦੇ ਵਿੱਚ। ਕਿੱਥੇ ਜਾਂ, ਕਿਸੇ ਕੋਲ ਸਾਧਨ ਹੈ ਜਾਂ ਨਹੀਂ ਹੈ, ਕਿਸੇ ਕੋਲ ਮੋਟਰਸਾਈਕਲ ਹੈ, ਕੋਈ ਸਾਈਕਲ ਹੈ, ਇਦਾਂ ਨਹੀਂ ਸਾਧਨ ਹੈ। ਇਦਾਂ ਦੀ ਮੁਸ਼ਕਲ ਆ ਰਹੀ ਸਾਨੂੰ ਇਸ ਟਾਈਮ।
ਕੋਈ ਜਗ੍ਹਾ ਨਹੀਂ ਸਾਡੀ ਜਾਣ ਵਾਸਤੇ।
ਦੇਣ ਨਾ ਸਾਨੂੰ, ਇੱਕ ਪਾਸੇ ਨਦੀ, ਇੱਕ ਪਾਸੇ ਬਾਰਡਰ ਹੈ, ਕਿੱਥੇ ਜਾਣ? ਜਗ੍ਹਾ ਤੇ ਦੇਣ ਕਿਤੇ ਰਹਿਣ ਵਾਸਤੇ।
ਤੇ ਇੱਕ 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 ਕਰਕੇ ਮੈਂ ਸਾਰਿਆਂ ਨਾਲ ਗੱਲ ਕਰਨਾ ਚਾਹਾਂਗਾ ਕਿ ਕਿਉਂ ਲੋਕ ਤੁਸੀਂ ਨਹੀਂ ਛੱਡਣਾ ਚਾਹ ਰਹੇ, ਕਿਉਂਕਿ ਇਸ ਵੇਲੇ ਦਹਿਸ਼ਤ ਦਾ ਮਾਹੌਲ ਹੈ। ਪ੍ਰਸ਼ਾਸਨ ਵੱਲੋਂ ਵੀ ਕਹਿ ਦਿੱਤਾ ਗਿਆ ਹੈ ਕਿ ਇਹ ਇਲਾਕੇ ਖਾਲੀ ਕਰ ਦੇਣ ਜਾਣ, ਕਿਉਂਕਿ ਹਾਲਾਤ ਜਿਹੜੇ ਨੇ ਇਸ ਵੇਲੇ ਨਾਰਮਲ ਨਹੀਂ ਹੈਗੇ। ਪਰ ਤੁਹਾਨੂੰ ਨਹੀਂ ਲੱਗ ਰਿਹਾ ਕਿ ਜਿਹੜੀ ਤੁਹਾਡੇ ਪਰਿਵਾਰ ਨੇ ਜਾਂ ਬੱਚੇ ਹੋਣਗੇ, ਉਹਨਾਂ ਨੂੰ ਹੁਣ ਇੱਥੇ ਰੱਖਣਾ ਜਿਹੜਾ ਅਨਸੇਫ ਹੈ?
ਅਸੀਂ ਜਾਈਏ ਕਿੱਥੇ? ਇੱਕ ਸਾਡੇ ਕੋਲ ਸਾਧਨ ਕੋਈ ਨਹੀਂ, ਇੱਕ ਮਤਲਬ ਕਿ ਸਾਨੂੰ ਬਾਰਡਰ ਲੱਗੇ ਦਾ, ਇੱਕ ਸਾਨੂੰ ਦਰਿਆ ਲੱਗੇ ਦਾ। ਅਸੀਂ ਕਿੱਥੇ ਜਾਈਏ? ਅਸੀਂ ਗਰੀਬ ਬੰਦੇ ਆ, ਅਸੀਂ ਕਿੱਥੋਂ ਲੈ ਸਕਨੇ ਜਗ੍ਹਾ? ਜਿਹੜਾ ਤੇ ਅਮੀਰ ਲੋਕ ਆ, ਉਹ ਤੇ ਲੈ ਲੈ ਕੇ ਤੇ ਪਾਰ ਬਣਾ ਸਕਦਾ ਜਗ੍ਹਾ। ਅਸੀਂ ਗਰੀਬ ਬੰਦੇ ਆ, ਅਸੀਂ ਕਿੱਥੋਂ ਬਣਾ ਕੇ ਜਗ੍ਹਾ? ਅਸੀਂ ਕਿੰਦੇ ਘਰ ਜਾਈਏ?
ਮੈਂ ਇੱਥੇ ਇੱਕ ਛੋਟਾ ਬੱਚਾ ਹੈ, ਇਹਦੇ ਨਾਲ ਵੀ ਗੱਲ ਕਰਨਾ ਚਾਹਾਂਗਾ। ਤੁਹਾਨੂੰ ਪਤਾ ਲੱਗਿਆ ਕਿ ਇੱਥੇ ਕੀ ਹੋਇਆ ਅੱਜ, ਕੀ ਕਿਹਾ ਗਿਆ ਹੈ?
ਲੜਾਈ ਲੱਗੀ।
ਲੜਾਈ ਲੱਗਣੀ ਹੈ। ਤੇ ਹੁਣ ਲੜਾਈ ਲੱਗਣ ਤੋਂ ਬਾਅਦ ਘਰਦਿਆਂ ਨੇ ਕੀ ਦੱਸਿਆ ਕਿ ਇੱਥੋਂ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ?
ਕਿੱਥੇ ਜਾਣਾ? ਸਾਡਾ ਰਹਿਣ ਦਾ ਟਿਕਾਣਾ ਨਹੀਂ ਕੋਈ ਵੀ।
ਬੱਚੇ ਵੀ ਸਹਿਮੇ ਨੇ। ਲੋਕ ਕਹਿ ਰਹੇ ਨੇ ਕਿ ਇੱਥੇ ਹਜੇ ਇਸ ਵੇਲੇ ਦਹਿਸ਼ਤ ਦਾ ਮਾਹੌਲ ਹੈ, ਪਰ ਉਹਨਾਂ ਕੋਲ ਕੋਈ ਜਗ੍ਹਾ ਇਸ ਵੇਲੇ ਹੈ ਨਹੀਂ ਕਿ ਕਿੱਥੇ ਉਹ ਜਾ ਸਕਣ। ਸਾਡੇ ਨਾਲ ਮੌਜੂਦ ਨੇ ਪੰਜਾਬ ਸਰਕਾਰ ਦੇ ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ ਜੀ। ਲੰਗਾਹ ਸਾਹਿਬ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਬਾਰਡਰ ਬਿਲਕੁਲ ਕੋਲ ਹੈ, ਇਸ ਪਿੰਡ ਦੇ ਲੋਕ ਦਹਿਸ਼ਤ 'ਚ ਤਾਂ ਹੈਗੇ ਨੇ, ਪਰ ਇਹ ਛੱਡਣ ਨੂੰ ਮਜਬੂਰ ਨਹੀਂ ਹੋ ਪਾ ਰਹੇ, ਛੱਡ ਨਹੀਂ ਸਕਦੇ।
ਦਰਅਸਲ ਇਹ ਜੋ ਲਸਿਆਣ ਪਿੰਡ ਹੈ, ਇਹ ਇੱਕ ਟਾਪੂ ਹੈ, ਜਿਹਦੇ ਤਿੰਨ ਪਾਸੇ ਦਰਿਆ ਰਾਵੀ ਤੇ ਉੱਝ ਪੈਂਦੇ ਆ, ਚੌਥੇ ਪਾਸੇ ਪਾਕਿਸਤਾਨ ਹੈ। ਪਾਕਿਸਤਾਨ ਦੀ ਤਾਰ ਇਸ ਪਿੰਡ ਦੀ ਜ਼ਮੀਨ ਦੇ ਵਿੱਚ ਹੀ ਲੱਗੀ ਹੈ, ਅੱਧੇ ਕਿਲੋਮੀਟਰ ਦੀ ਵਿੱਥ ਤੇ ਹੈ। ਇਹ ਲੋਕ ਵਿਚਾਰੇ ਕਈ ਵਾਰ ਪਹਿਲਾਂ ਵੀ ਉੱਜੜ ਚੁੱਕੇ ਨੇ। ਅੱਜ ਅਸੀਂ ਪ੍ਰਸ਼ਾਸਨ ਦੀਆਂ ਸਖਤ ਡਿਊਟੀਆਂ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਲਾਈਆਂ ਨੇ।
ਇਹ ਇਹੋ ਜਿਹੇ ਹਾਲਾਤ ਵੀ ਪਿੰਡ ਖਾਲੀ ਕਰ ਦਿਓ, ਹੁਣੇ 2 ਵਜੇ ਆਰਡਰ ਆਇਆ ਕਿ ਪਿੰਡ ਖਾਲੀ ਕਰ ਦਿਓ, ਇਲਾਕਾ ਖਾਲੀ ਕਰ ਦਿਓ। ਇਹ ਤੁਹਾਨੂੰ ਕਿੰਨੇ ਸਾਲਾਂ ਬਾਅਦ ਤੁਸੀਂ ਇਹ ਮਾਹੌਲ ਦੇਖਿਆ ਹੁਣ? ਇਸ ਤੋਂ ਪਹਿਲਾਂ ਵੀ ਕਦੀ ਇਦਾਂ ਹੋਇਆ?
ਕਈ ਵਾਰਾਂ ਜੀ, ਕਈ ਵਾਰ ਹੋਇਆ। 71 ਚ ਹੋਇਆ, 65 ਚ ਹੋਇਆ। ਫਿਰ ਦਰਿਆ ਜਦੋਂ ਚੜ੍ਹਦੇ ਨੇ, ਉਦੋਂ ਅਸੀਂ ਬੇਘਰ ਹੋ ਜਾਂਦੇ ਹਾਂ, ਸਾਰੇ ਬੱਚੇ ਪਾਰ ਜਾਂਦੇ।
ਜੀ, ਆਪਾਂ ਦੇਖ ਰਹੇ ਹਾਂ ਕਿ ਜਦੋਂ ਮੈਂ ਇਸ ਇਲਾਕੇ 'ਚ ਆਇਆ, ਦੇਖਿਆ ਕਿ ਜਿਹੜੀ ਫਸਲ ਹੈ, ਉਹ ਵੀ ਇਸ ਵੇਲੇ ਪੂਰੀ ਪੱਕੀ ਹੋਈ ਹੈ, ਫਸਲ ਤਿਆਰ ਹੈ ਬਿਲਕੁਲ, ਔਰ ਪੂਰੀ ਜਿਹੜੇ ਇਲਾਕਾ ਹੈ, ਇਹ ਹਰਿਆਲੀ ਨਾਲ ਭਰਿਆ ਹੋਇਆ ਹੈ। ਇਹ ਹੁਣ ਜਿਸ ਤਰ੍ਹਾਂ ਲੋਕਾਂ ਨੂੰ ਹੁਣ ਛੱਡਣਾ ਪੈ ਰਿਹਾ, ਫਸਲ ਦਾ ਕੀ ਹੋਏਗਾ?
ਦੇਖੋ ਜੀ, ਫਸਲ ਤੇ ਪੱਕ ਗਈ ਹੈ, ਬਰਬਾਦ ਹੋ ਜਾਣੀ ਹੈ ਸਾਰੀ ਫਸਲ। ਕੋਈ ਸਾਧਨ ਨਹੀਂ ਆਉਣ ਦਾ, ਕੋਈ ਜਾਣ ਦਾ। ਦਰਿਆ 'ਚ, ਨਦੀ 'ਚ ਪਾਣੀ ਆਇਆ ਦਾ ਹੈ। ਬਾਕੀ ਬੜੀ ਮੁਸ਼ਕਲ ਹੈ ਇੱਧਰ, ਬੱਚੇ ਬੁੱਚੇ ਸਭ ਇੱਥੇ ਬੇਕਾਰ ਖੱਜਲ ਹੋਣ ਡਏ ਨੇ। ਕੋਈ ਸਾਧਨ ਨਹੀਂ ਜਾਣੇ ਦਾ ਜੀ।
ਅਸੀਂ ਹੁਣ ਬਿਮਾਰ ਬੰਦੇ ਕਿੱਥੇ ਜਾਈਏ ਅਸੀਂ? ਕਿੱਥੇ ਟਿਕਾਣਾ ਕਰੋ ਸਾਡਾ? ਹਾਂਜੀ।
ਤੁਸੀਂ ਵੀ ਇਹ ਪਿੰਡ ਛੱਡ ਕੇ ਨਹੀਂ ਜਾਓਗੇ?
ਕਿੱਥੇ ਜਾਈਏ? ਜਗ੍ਹਾ ਹੀ ਨਹੀਂ ਕਿਤੇ ਤੇ ਜਾਈਏ ਕਿੱਥੇ ਅਸੀਂ?
ਜੇ ਹਾਲਾਤ ਹੋਰ ਖਰਾਬ ਹੋ ਜਾਂਦੇ ਨੇ, ਫਿਰ ਕੀ ਕਰੋਗੇ?
ਇੱਥੇ ਮਰਨਾ ਫਿਰ ਜੀ, ਕੀ ਕਰੀਏ ਹੁਣ ਅਸੀਂ? ਸਭ ਕੁਝ ਉਜੜ ਜਾਣਾ ਤੇ ਸਾਡਾ ਜਾਣ ਦਾ ਫਾਇਦਾ ਵੀ ਕੀ ਹੈ?
ਤੁਹਾਡਾ ਵੀ ਜੋ ਪਿੰਡ, ਇਹ ਬਾਕੀ ਲੋਕਾਂ ਦਾ ਕਹਿਣਾ ਹੈ, ਤੁਹਾਡਾ ਵੀ ਇਹੀ ਕਹਿਣਾ ਕਿ ਤੁਸੀਂ ਆਪਣਾ ਪਿੰਡ ਨਹੀਂ ਛੱਡੋਗੇ?
ਹਾਂਜੀ, ਇਹੋ ਕਹਿਣਾ ਹੈ ਮੇਰਾ ਵੀ। ਅਸੀਂ ਤੇ ਪਿੰਡ ਨਾਲ ਹੀ ਆ ਸਾਰੇ। ਅਸੀਂ ਤੇ ਨਿੱਕੇ ਨਿੱਕੇ ਬੱਚੇ ਵੀ ਭੇਜੀ ਅੜੇ ਦੇ ਆ, ਤਰਲੇ ਮਾਰੀ ਮਾਰੀਏ ਸਗੋਂ।
ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਬੱਚੇ ਵੀ ਇੱਥੇ ਪੜ੍ਹ ਰਹੇ ਨੇ, ਫਸਲ ਵੀ ਹੈ। ਜੇ ਤੁਸੀਂ ਹੁਣ ਪਾਕਿਸਤਾਨ ਜਾਂ ਭਾਰਤ ਦੇ ਵਿੱਚ ਜਿਸ ਤਰ੍ਹਾਂ ਹਾਲਾਤ ਲੱਗ ਰਹੇ ਨੇ, ਤੁਸੀਂ ਚਾਹੁੰਦੇ ਹੋ ਕਿ ਜੰਗ ਲੱਗ ਜੇ?
ਨਹੀਂ, ਅਸੀਂ ਨਹੀਂ ਚਾਹੁੰਦੇ ਜੰਗ ਲੱਗ ਜੇ।
ਤੁਸੀਂ ਚਾਹੁੰਦੇ ਹੋ ਜੰਗ ਲੱਗ ਜੇ?
ਨਹੀਂ ਭਰਾ ਸਾਡਾ।
ਅਸੀਂ ਇਹ ਕਹਿੰਦੇ ਹਾਂ ਆਪਣੇ ਘਰ ਹੀ ਰਹੀਏ ਅਸੀਂ, ਕਿਉਂ ਜਾਈਏ ਅਸੀਂ ਕਿਸੇ ਛੱਡ ਕੇ? ਪਰ ਅਸੀਂ ਜਾਈਏ ਵੀ ਕਿੱਥੇ? ਸਾਡਾ ਮਤਲਬ ਕਿ ਹੈ ਹੀ ਨਹੀਂ ਅੱਗੇ ਕਿਤੇ ਜਾਣਾ ਟਿਕਾਣਾ।
ਤੁਸੀਂ ਚਾਹ ਰਹੇ ਹੋ ਕਿ ਜੰਗ ਲੱਗਣੀ ਚਾਹੀਦੀ ਹੈ?
नहीं भैया, जंग नहीं लगनी चाहिए, मगर कुछ ना कुछ हालात ठीक होने चाहिए ना इस पंजाब के।
ਪਰ ਜਿਸ ਤਰ੍ਹਾਂ ਪਾਕਿਸਤਾਨ ਤੋਂ ਬਾਰ-ਬਾਰ ਕਦੀ ਆਤੰਕੀ ਵੀ ਆ ਰਹੇ ਨੇ, ਆਰੋਪ ਲੱਗ ਰਿਹਾ ਕਿ ਪਾਕਿਸਤਾਨ ਦੀ ਜ਼ਮੀਨ ਤੋਂ ਹੀ ਆਉਂਦੇ ਨੇ, ਪਰ ਅੱਜ ਤੁਸੀਂ ਲੋਕ ਕਹਿ ਰਹੇ ਹੋ ਕਿ ਉਹ ਜੰਗ ਵੀ ਨਹੀਂ ਲੱਗਣੀ ਚਾਹੀਦੀ। ਹੁਣ ਜਿਸ ਤਰ੍ਹਾਂ ਪਾਕਿਸਤਾਨ ਵੱਲੋਂ ਵੀ ਇਸੇ ਤਰ੍ਹਾਂ ਰੋਜ਼ ਹੋ ਰਿਹਾ ਹੈ, ਤਾਂ ਵੀ ਜੰਗ ਨਹੀਂ ਲੱਗਣੀ ਚਾਹੀਦੀ। ਕੀ ਮੈਸੇਜ ਦੇਣਾ ਚਾਹੁੰਦੇ ਹੋ ਪਾਕਿਸਤਾਨ ਦੀ ਸਰਕਾਰ ਨੂੰ? ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਡੇ ਦੇਸ਼ ਦੀ ਸਰਕਾਰ ਨੂੰ? ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੱਗਣੀ ਚਾਹੀਦੀ ਹੈ ਜੰਗ ਤੇ ਲੱਗਣੀ ਚਾਹੀਦੀ ਹੈ, ਸ਼ਹੀਦ ਹੋਏ ਜਵਾਨ ਹੈ, ਥੋੜੀ ਨਹੀਂ ਲੱਗਣੀ ਚਾਹੀਦੀ। ਫਿਰ ਬੰਦੋਬਸਤ ਵੀ ਤਾਂ ਹੋਣਾ ਚਾਹੀਦਾ ਜਿਨ੍ਹਾਂ ਨੂੰ ਉਠਾਲਣਾ ਹੈ, ਠੀਕ ਹੈ ਨਾ? ਬੰਦੋਬਸਤ ਹੋਣਾ ਚਾਹੀਦਾ ਉਹਦੇ ਵਾਸਤੇ, ਜਿੱਥੇ ਛੱਡਣਾ ਉਹਨਾਂ ਨੂੰ ਬਹਿਣ ਖਲੋਣ ਨੂੰ। ਬੱਚੇ ਆ, ਸਕੂਲ ਜਾਂਦੇ, ਕੋਈ ਡਾਕਟਰ ਜਾਂਦੇ, ਕੋਈ ਬਿਮਾਰ ਹੈ, ਸਿਆਣੇ ਬੰਦੇ ਆ, ਉਹਨਾਂ ਨੂੰ ਕਿੱਦਾਂ ਲੈ ਕੇ ਜਾਈਏ, ਕਿੱਦਾਂ ਕੋਈ ਸਾਧਨ?
ਤੁਸੀਂ ਚਾਹ ਰਹੇ ਹੋ ਜੰਗ ਲੱਗੇ?
हाँ।
ਚਾਹ ਰਹੇ ਹੋ? ਕਿਉਂ ਚਾਹ ਰਹੇ ਹੋ?
ਮੁਸ਼ਕਲਾਂ ਕਿੰਨੀਆਂ ਸਾਨੂੰ।
ਸਾਡੇ ਵੀਰ ਭਰਾ ਜਿਹੜੇ ਸ਼ਹੀਦ ਹੋਏ ਆ, ਉਹਨਾਂ ਦਾ ਬਦਲਾ ਜ਼ਰੂਰ ਲਵਾਂਗੇ ਅਸੀਂ। ਤੇ ਪਾਕਿਸਤਾਨ ਰੋਜ਼ ਘੁਸਪੈਠ ਕਰ ਕਰਕੇ ਯਾਨੀ ਕਿ ਦੁਨੀਆ ਨੂੰ ਮਾਰਦਾ ਪਿਆ, ਤੇ ਉਸ ਦਾ ਬਦਲਾ ਜ਼ਰੂਰ ਲਵਾਂਗੇ ਅਸੀਂ।